ਹਾਂਜੀ ਮਿੱਤਰੋ, ਕੀ ਹਾਲ ਚਾਲ? ਫਿਰ ਤੋਂ ਆ ਗਏ ਹਾਂ ਇੱਕ ਘੈਂਟ ਜਿਹੀ ਵੀਡੀਓ ਲੈ ਕੇ। ਵੀਡੀਓ ਬੜੀ ਫਨੀ ਹੋਣ ਵਾਲੀ ਹੈ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਵੇਖਿਓ ਤੇ ਫਿਰ ਇਹਨਾਂ ਦੇ ਕਮੈਂਟ ਪੜ੍ਹਦੇ ਹਾਂ ਤੇ ਕਮੈਂਟ ਵੀ ਬੜੇ ਫਨੀ ਹੋਣ ਵਾਲੇ ਨੇ।
ਵਾਸਤਾ ਰੱਬ ਦਾ ਮੈਨੂੰ ਦਿਲ ਚੋਂ ਕੱਢ ਵੈਰੀਆ ਵੇ।
ਅਮਰੂਦਾਂ ਦੇ ਬੂਟੇ ਦਾ ਕੀ ਕਸੂਰ, ਇਹਨੂੰ ਛੱਡ ਵੈਰੀਆ ਵੇ।
ਹੱਡੀਆਂ ਦੀ ਮੁੱਠ ਬਣ ਗਿਆ, ਦਾਰੂ ਛੱਡ ਵੈਰੀਆ ਵੇ।
ਤੇਰੇ ਆਹੀ ਲੱਛਣਾਂ ਕਰਕੇ ਮਿਸ ਪੂਜਾ ਇੰਡੀਆ ਨਹੀਂ ਆਉਂਦੀ।
ਹੱਡੀਆਂ ਦੀ ਮੁੱਠ ਬਣ ਗਿਆ, ਦਾਰੂ ਛੱਡ।
ਰੋਜ਼ ਅਮਰੂਦ ਚੋਰੀ ਕਰਦਾ ਸੀ, ਅਗਲਿਆਂ ਨੇ ਬੰਨ੍ਹ ਲਿਆ, ਹੁਣ ਵੇਂਹਦਾ ਏ ਬਿੱਲੀ ਤਰ੍ਹਾਂ।
ਕੱਢਦਾ ਇੱਕ ਤੂੰ ਜਾਣੇ ਨੀ, ਦੂਜਾ ਰੱਬ ਜਾਣੇ ਨੀ, ਮੈਨੂੰ ਗੁੱਸਾ ਕਾਹਤੋਂ ਚੜ੍ਹਦਾ।
ਵੀਡੀਓ ਹੱਗਣ ਤੋਂ ਬਾਅਦ ਬਣਾਇਆ ਕਰ, ਪਤਾ ਲੱਗ ਜਾਂਦਾ ਜ਼ੋਰ ਪਿਆ ਹੋਇਆ।
ਸਾਡੀ ਗੋਲੀ ਵੱਜਦੀ ਤਾਂ ਕੱਢੇ ਲਾਲ ਰੰਗ ਨੀ, ਸਾਡਾ ਵੱਜੇ ਜੇ ਲਫੇੜਾ ਕਰੇ ਨੀਲਾ ਨਖਰੋ।
ਲੋਕਾਂ ਦੀ ਧੌਣ 'ਚ ਕਿੱਲਾ ਹੁੰਦਾ ਏ ਤੇ ਸਪਰਿੰਗ ਪਾਇਆ ਲੱਗਦਾ।
ਯਾਰ ਖੜ੍ਹੇ ਜੱਟ ਨਾਲ, ਜੱਟ ਖੜ੍ਹਾ ਤੇਰੇ ਨਾਲ।
ਬਿਨਾਂ ਫਿਲਟਰ ਤੋਂ ਇਹਦਾ ਮੂੰਹ ਮੇਰੇ ਗੋਡੇ ਵਰਗਾ ਹੋਊ।
ਪੈਂਦਾ ਨਿੱਤ ਬਾਈ ਵੀਕਲੀ, ਜਿਹਨੂੰ ਵੀ ਪੁੱਛੇਂਗੀ ਸੁਣੂ ਬੰਦੇ ਠੀਕ ਨੀ, ਤੇ ਮੈਂ ਕੀਤੀ ਆ ਪਲੱਸ 2 ਨਕਲ ਮਾਰ ਕੇ।
ਜਿਵੇਂ ਬੱਤਖ ਤੁਰਦੀ ਹੁੰਦੀ ਪਾਣੀ ਵਿੱਚ, ਇੰਜ ਸਿਰ ਹਿਲਾਉਂਦੀ ਆ। ਜਿਹੜੇ ਉੱਤੇ ਥੱਲੇ ਹੁੰਨੀ, ਮੈਨੂੰ ਤੇਰੇ ਲੱਛਣ ਠੀਕ ਨਹੀਂ ਲੱਗਦੇ।
ਲੱਗਦੀ ਆ ਚੰਗੇ ਪਰਿਵਾਰ ਦੀ, ਤਾਈਓਂ
ਡਾਂਸ ਨਹੀਂ ਆਉਂਦਾ, ਕੋਈ ਗੱਲ ਨਹੀਂ ਭਰਾਵਾ, ਸ਼ਰਮ ਤੇ ਆਉਂਦੀ ਹੋਣੀ।
ਗੁਰੂ ਘਰੇ ਲਾਵਾਂ ਲੈਣੀਆਂ।
ਲਾਵਾਂ ਨਹੀਂ, ਤੂੰ ਫਾਹਾ ਲੈ।
ਸਾਰੇ ਸਿਪਾਹੀ ਬੰਨੇ।
ਮਿਹਨਤ ਦਾ ਦੌਰ, ਟੱਟੀ ਦਾ ਜ਼ੋਰ। ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ, ਪਰ ਤੇਰਾ ਤਾਂ ਬੇੜਾ ਹੀ ਗਰਕ ਐ। ਵੈਸੇ ਤਾਂ ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ, ਪਰ ਇਹਦੀ ਜ਼ਰੂਰ ਹੋਊਗੀ।
ਹੋ ਸੈ ਜੋਬ ਸਰਕਾਰੀ, ਓਕਾ ਕਾਮ ਰਿਸਕੀ। ਹੋ ਮੇਰੋ ਬਾਲਮ ਥਾਣੇਦਾਰ ਚਲਾਵੇ ਜਿਪਸੀ।
ਤੇਰਾ ਬਾਲਮ ਥਾਣੇਦਾਰ ਦਿਖਾਵੇ ਫਿੰਸੀ।
ਹਾਏ ਮੇਰੋ ਬਾਲਮ ਥਾਣੇਦਾਰ ਚਲਾਵੇ ਜਿਪਸੀ।
ਪਾਓ ਭੰਗੜੇ, ਬਣਾਓ ਘੋੜੀਆਂ, ਰੱਬ ਨੇ ਬਣਾਈਆਂ ਜੋੜੀਆਂ।
अभी मजा आएगा।
ਬੇਬੇ ਵਿਚਾਰੀ ਤਾਂ ਪਹਿਲਾਂ ਹੀ ਰੱਬ ਤੋਂ ਚੋਰੀ ਸਾਹ ਲੈਂਦੀ ਆ। ਸਰਕਾਰ ਨੇ ਤੁਹਾਡੀ ਬੁਢਾਪਾ ਪੈਨਸ਼ਨ ਕੱਟ ਦੇਣੀ ਆ। ਕੁੜੀ ਦੀ ਕੋਈ ਗਲਤੀ ਨਹੀਂ, ਪੈਟਰੋਲ ਪੰਪ ਹੀ ਗਲਤ ਜਗ੍ਹਾ ਤੇ ਲੱਗਿਆ।
ਕੁੜੀ ਨੇ ਰੋਕਿਆ ਕਿ ਬੋਤਲ 'ਚ ਤੇਲ ਨਹੀਂ ਪਵਾਉਣਾ।
ਨਦੀ ਕਿਨਾਰੇ ਬੇਰੀਆਂ, ਚੜ੍ਹ ਚੜ੍ਹ ਪੈਂਦੀ ਭੂਰ, ਮਿਲਣਾ ਹੋਇਆ ਤਾਂ ਆਜੀਂ, ਜੀਰਾ ਕਿਹੜਾ ਦੂਰ।
ਮੋਟਰਸਾਈਕਲ ਵੱਡਾ ਭਰਾ ਲੈ ਕੇ ਗਿਆ ਹੋਇਆ, ਮੈਥੋਂ ਨਹੀਂ ਆਇਆ ਜਾਣਾ।
ਨਦੀ ਕਿਨਾਰੇ ਬੇਰੀਆਂ, ਚੜ੍ਹ ਚੜ੍ਹ ਪੈਂਦੀ ਭੂਰ, ਮਿਲਣਾ ਹੋਇਆ ਤਾਂ ਆਜੀਂ, ਜੀਰਾ ਕਿਹੜਾ ਦੂਰ।
ਨਦੀ ਕਿਨਾਰੇ ਬੇਰੀਆਂ, ਚੜ੍ਹ ਚੜ੍ਹ ਪੈਂਦਾ ਬੂਰ, ਤੂੰ ਘਰ ਵਾਲੇ ਨੂੰ ਨਾ ਦੱਸੀਂ, ਮੈਂ ਆਊਂਗਾ ਜ਼ਰੂਰ। ਵਿਆਹ ਕਰਵਾ ਲਿਆ ਚੰਦਰੀ ਨੇ, ਪਰ ਆਸ਼ਕ ਨਹੀਂ ਛੱਡੇ। ਨਦੀ ਕਿਨਾਰੇ ਬੇਰੀਆਂ, ਚੜ੍ਹ ਚੜ੍ਹ ਪੈਂਦਾ ਬੂਰ, ਆਹੀ ਲੱਛਣਾਂ ਕਰਕੇ ਤੇਰਾ ਤਲਾਕ ਹੋਊ ਜ਼ਰੂਰ।
अभी मजा आएगा ना।
ਕੁੜੀ ਸਰੋਂ ਦੇ ਫੁੱਲ ਵਰਗੀ ਓਏ, ਸੈਂਟੀ ਹੋ ਗਈ ਯਾਰਾਂ ਤੇ।
ਕਮਲੀ ਹੋਣੀ ਸਾਲੀ ਜਿਹੜੀ ਤੇਰੇ ਤੇ ਸੈਂਟੀ ਹੋ ਗਈ।
ਮਾਂ ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ।
ਬੁੰਡ ਦੇ ਟਾਂਕੇ ਦੁਖਦੇ ਇਹਦੇ।
ਕੀ ਕਰਾਂ ਮੈਨੂੰ ਦੱਸ ਨੀ ਮਾਏ।
ਕੋਈ ਵੀ ਵੀਡੀਓ ਵੇਖ ਲਓ, ਸਾਲੇ ਦੀ ਬੁੰਡ ਪਾਟੀ ਹੀ ਰਹਿੰਦੀ। ਦੇਖੀਂ ਮਾਤਾ, ਦੁਪੱਟੇ ਨਾਲ ਗਲਾ ਨਾ ਘੁੱਟ ਲਈਂ। ਜ਼ਿਆਦਾ ਗਰਮੀ ਕਰਕੇ ਸੱਪਣੀ ਬਾਹਰ ਨਿਕਲੀ ਆ, ਕਰ ਲਓ ਦਰਸ਼ਨ। ਹਾਂਜੀ ਮਿੱਤਰੋ, ਕਿੱਦਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲੇ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।